Kahani ਬਾਉਂਡਰੀ ਲਾਈਨ। ਬਾਉਂਡਰੀ ਲਾਈਨ ਬਾਰੇ ਯਾਦੋ ਨੇ ਉਦੋਂ ਓਨਾ ਨਹੀਂ ਸੀ ਸੋਚਿਆ, ਜਦੋਂ ਮੈਡਮ ਨੇ ਆਮ ਨਾਲੋਂ ਵਧੇਰੇ ਅੰਦਾਜ਼ ਵਿੱਚ ਸਾਰੀਆਂ ਕੁੜੀਆਂ ਨੂੰ ਬੁਲਾ ਕੇ ਜਿਵੇਂ ਜ਼ਰੂਰੀ ਸੂਚਨਾ ਦਿੱਤੀ ਸੀ, ਛੇ ਵਜੇ ਤੋਂ ਬਾਅਦ ਕਿਸੇ ਨੇ ਬਾਉਂਡਰੀ ਲਾਈਨ ਨਹੀਂ ਟੱਪਣੀ, ਨਹੀਂ ਤਾਂ ਮੈਂ ਫਾਈਨ ਕਰੂੰਗੀ। ਪਰ ਅੱਜ ਇੱਕ ਤੋਂ ਬਾਅਦ ਇੱਕ ਦ੍ਰਿਸ਼ ਉਹਦੇ ਅੱਖਾਂ ਅੱਗੇ ਫਿਲਮ ਵਾਂਗੂੰ ਘੁੰਮ ਰਿਹਾ ਸੀ। ਨਾਂ ਭਾਵੇਂ ਉਹਦਾ ਆਜ਼ਾਦ ਕੌਰ ਸੀ, ਪਰ ਕਹਿੰਦੇ ਸਾਰੇ ਉਹਨੂੰ ਯਾਦੋ ਹੀ ਸਨ। ਤੇ ਫੇਰ ਉਸ ਨੂੰ ਯਾਦ ਆ ਰਿਹਾ ਸੀ, ਜਦੋਂ ਉਹ ਛੋਟੀ ਹੁੰਦੀ ਸੀ ਤਾਂ ਹਨੇਰੇ ਵਿੱਚ ਡਰਦੀ ਉਹ ਗੁਸਲਖਾਨੇ ਤੋਂ ਪਰ੍ਹਾਂ ਨਹੀਂ ਸੀ ਜਾਂਦੀ ਤੇ ਉੱਥੇ ਲੱਗੇ ਤੂਤ ਤੋਂ ਪਰ੍ਹਾਂ ਜਿਵੇਂ ਉਸ ਦੀ ਬਾਉਂਡਰੀ ਲਾਈਨ ਹੁੰਦੀ ਸੀ। ਤੇ ਦਰਾਂ ਦੀ ਦੇਹਲੀ ਉੱਤੋਂ ਬਾਉਂਡਰੀ ਲਾਈਨ ਬਣ ਗਈ ਸੀ, ਜਦੋਂ ਉਸ ਨੇ ਜਵਾਨੀ ਦੇ ਸੋਲ੍ਹਵੇਂ ਵਰ੍ਹੇ ਦੀ ਸਰਦਲ 'ਤੇ ਅਛੋਪਲੇ ਜਿਹੇ ਪੈਰ ਧਰਿਆ ਸੀ। ਉਸ ਤੋਂ ਬਾਹਰ ਅੰਦਰ ਜਾਣ 'ਤੇ ਸਾਰੇ ਰੋਕਾਂ ਲੱਗ ਗਈਆਂ ਸਨ। ਯਾਦੋ ਸੋਚਦੀ ਸੀ ਕਿ ਸ਼ਾਇਦ ਇਹਨਾਂ ਬਾਉਂਡਰੀ ਲਾਈਨਾਂ ਦਾ ਅੰਤ ਉਸ ਦੇ ਸਹੁਰੇ ਘਰ ਹੋ ਜਾਵੇਗਾ ਤੇ ਆਜ਼ਾਦ ਹੋਣ ਦੇ ਸੁਪਨੇ ਸਿਰਜਦੀ। ਹੁਣ ਯਾਦੋ ਸੋਚਾਂ ਵਿੱਚ ਧਸੀ ਪਈ ਸੀ, ਜਦੋਂ ਉਸ ਨੂੰ ਉਸ ਦੇ ਪਤੀ ਨੇ ਕਿਹਾ ਸੀ, ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਨੌਕਰ ਤੋਂ ਮੰਗਵਾ ਲੈਣੀ, ਬਾਹਰ ਜਾਣ ਦੀ ਲੋੜ ਨਹੀਂ। ਤੇ ਇੱਕ ਪਲ ਯਾਦੋ ਨੂੰ ਜਾਪਿਆ ਜਿਵੇਂ ਉਸ ਦੇ ਸਾਰੇ ਪਾਸੇ ਬਾਉਂਡਰੀ ਲਾਈਨਾਂ ਦੀ ਮੱਕੜੀ ਜਾਲ ਹੋਵੇ, ਮੱਕੜੀ ਜਾਲ ਵਿੱਚ ਆਜ਼ਾਦ ਕੌਰ ਘਿਰੀ ਹੋਵੇ।